ਖੇਤੀਬਾੜੀ ਸਹਿਕਾਰੀ ਸਭਾ ਰਜਿੰਦਰਗੜ੍ਹ ਦੇ ਵਿੱਚ ਲਗਭਗ ਵੀਹ ਪ੍ਰਕਾਰ ਦਾ ਸਮਾਨ ਕਿਸਾਨਾਂ ਦੇ ਲਈ ਪਿਆ ਹੈ। ਸਹਿਕਾਰੀ ਖੇਤੀਬਾੜੀ ਸਭਾ ਰਜਿੰਦਰਗੜ੍ਹ ਦੇ ਵਿੱਚ ਕੀ ਕੀ ਸਮਾਨ ਪਿਆ ਹੈ, ਉਹ ਵਿਖਾਉਂਦੇ ਹਾਂ। ਪਹਿਲਾਂ ਤੁਸੀਂ ਵੇਖੋ ਸੁਹਾਗਾ ਤੇ ਨਾਲ ਹੀ ਰੋਟਾਵੀਟਰ ਪਿਆ ਹੈ। ਇਹ ਰੋਟਾਵੀਟਰ ਪਿਆ ਹੈ ਤੇ ਤੇ ਦੂਜਾ ਵੀ ਨਾਲ ਰੋਟਾਵੀਟਰ ਤੇ ਨਾਲ ਤੀਜਾ ਰੋਟਾਵੀਟਰ, ਤਿੰਨ ਰੋਟਾਵੀਟਰ ਕਿਸਾਨਾਂ ਦੇ ਲਈ ਰੱਖੇ ਹੋਏ ਨੇ। ਕਿਸਾਨ ਇਹਨਾਂ ਦਾ ਲਾਹਾ ਲੈਂਦੇ ਨੇ। ਤੇ ਨਾਲ ਹੀ ਕਿਸਾਨਾਂ ਦੇ ਲਈ ਸਾਇਲੈਂਟ ਵੱਡਾ ਜਨਰੇਟਰ, ਵੱਡਾ ਜਨਰੇਟਰ ਵੀ ਰੱਖਿਆ ਹੋਇਆ ਹੈ। ਤੇ ਨਾਲ ਤੁਸੀਂ ਵੇਖ ਰਹੇ ਹੋ John Deere tractor, John Deere tractor ਮੌਜੂਦ ਹੈ। ਨਾਲ ਇਹ ਮਸ਼ੀਨਾਂ ਪਈਆਂ ਨੇ, ਬੈਡ ਤੇ ਹੋਰ ਵੀ ਸਮਾਨ ਪਿਆ ਅੰਦਰ। ਤੇ ਨਾਲ ਇੱਕ ਟਰੈਕਟਰ ਹੋਰ ਵੀ ਹੈ ਜੌਂਡੀਅਰ, ਦੋ ਟਰੈਕਟਰ ਨੇ ਜੌਂਡੀਅਰ ਸੁਸਾਇਟੀ ਦੇ ਵਿੱਚ। ਇਹ ਇੱਕ ਹੋਰ ਟਰੈਕਟਰ, ਇਹ ਮੈਨੂੰ ਨਵਾਂ ਲੱਗਦਾ ਹੈ ਵੀ ਨਵਾਂ ਹੈ, ਉਹ ਪੁਰਾਣਾ। ਤੇ ਦੋ ਟਰੈਕਟਰ ਜੌਂਡੀਅਰ। ਤੇ ਸੁਸਾਇਟੀ ਦੇ ਵਿੱਚ ਕਿਸਾਨਾਂ ਦੀ ਮੰਗ ਨੂੰ ਦੇਖਦੇ ਹੋਏ, ਕਿਸਾਨਾਂ ਦੀ ਕੋਈ ਵੀ ਡਿਮਾਂਡ ਹੁੰਦੀ ਆ, ਉਹਦਾ ਪਹਿਲਾ ਪ੍ਰਬੰਧ ਕਰ ਲਿਆ ਜਾਂਦਾ ਹੈਗਾ। ਤੇ ਕਿਉਂਕਿ ਖਾਦ ਦੀ ਕਿੱਲਤ ਆ ਰਹੀ ਆ, ਪਰ ਇੱਥੇ ਕਿਸਾਨਾਂ ਦੇ ਲਈ ਖਾਦ ਸਟੋਰ ਕਰਕੇ ਪਹਿਲਾਂ ਰੱਖੀ ਹੋਈ ਹੈ। ਇਹ ਪੂਰੀ ਢੱਕ ਕੇ ਰੱਖੀ ਹੋਈ ਤਰਪਾਲ ਦੇ ਨਾਲ ਸਟੋਰ ਕਰਕੇ ਰੱਖੀ ਹੋਈ ਹੈ ਖਾਦ, ਤੇ ਅੱਗੇ ਸਟੋਰ ਦੇ ਵਿੱਚ ਵੀ ਅੰਦਰ ਬੰਦ ਹੈ। ਇਹ ਹੈ ਜੀ ਪੱਖਾ, ਤੇ ਪੱਖਾ ਕਿਸਾਨਾਂ ਦੇ ਲਈ ਜੋ ਫਸਲ ਦੀ ਸਾਫ਼ ਸਫਾਈ ਕਰਦਾ ਹੈ। ਤੇ ਜ਼ੀਰੋ ਡਰਿਲ ਮਸ਼ੀਨ ਕਣਕ ਬੀਜਣ ਵਾਲੀ, ਤੇ ਨਾਲ ਇੱਕ ਪਿੱਛੇ ਮਸ਼ੀਨ ਪਈ ਹੈ ਦੂਜੀ, ਤੇ ਲੇਜ਼ਰ ਕਰਾਹ ਵੀ ਪਿਆ ਹੈ, ਜਿਹਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਲੇਜ਼ਰ ਕਰਾਹ, ਅਚਾਰ ਬਣਾਉਣ ਵਾਲਾ, ਅਚਾਰ ਬਣਾਉਣ ਵਾਲੀ ਮਸ਼ੀਨ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤੇ ਛੋਟਾ ਜਨਰੇਟਰ, ਜੇਕਰ ਕਿਸੇ ਨੂੰ ਕੋਈ ਛੋਟਾ ਕੰਮ ਹੈ, ਛੋਟੇ ਕੰਮ ਦੇ ਲਈ ਛੋਟਾ ਜਨਰੇਟਰ ਵੀ ਰੱਖਿਆ ਹੋਇਆ ਹੈ ਵਿਆਹ ਸ਼ਾਦੀਆਂ ਵਾਸਤੇ, ਖਾਸ ਕਰਕੇ ਪਿੰਡ ਦੇ ਨਗਰ ਨਿਵਾਸੀਆਂ ਦੇ ਲਈ। ਤੇ ਦੂਜੇ ਪਾਸੇ ਟਰਾਲੀ, ਵੱਡੀ ਟਰਾਲੀ ਰੱਖੀ ਹੋਈ ਹੈ ਤੇ ਨਾਲ ਇਹ ਸਪਰੇਅ ਵਾਲੀ ਟੈਂਕੀ, ਸਪਰੇਅ ਵਾਲੀ ਟੈਂਕੀ ਪਈ ਹੈ ਤੇ ਨਾਲ ਹੀ ਵਾਟਰ ਟੈਂਕਰ ਵੀ ਹੈ। ਕਿੰਨੇ ਲੀਟਰ ਦਾ ਜੀ ਇਹ? ਹਜ਼ਾਰ ਲੀਟਰ ਦਾ, ਹਜ਼ਾਰ ਲੀਟਰ ਦਾ। ਤੇ ਆ ਲੇਜ਼ਰ ਕਰਾਹ ਵੀ ਪਿਆ ਜੀ। ਤੇ ਅੱਗੇ ਪਰਾਲੀ ਟੋਕਾ ਕਰਨ ਵਾਲੀ ਮਸ਼ੀਨ, ਤੇ ਨਾਲ ਹੀ ਤੂੜੀ ਅੰਦਰ ਕਰਨ ਵਾਲਾ ਪੱਖਾ, ਲਗਭਗ ਜਿਹੜੀ ਖੇਤੀਬਾੜੀ ਲਈ ਵਰਤੋਂ ਕੀਤੀ ਜਾਂਦੀ ਹੈ, ਉਹ ਸਾਰੇ ਪ੍ਰਬੰਧ ਇੱਥੇ ਕੀਤੇ ਹੋਏ ਨੇ। ਇਹ ਸਭ ਕੁਝ ਪ੍ਰਧਾਨ ਗੁਰਜੀਤ ਸਿੰਘ ਬਾਠ ਤੇ ਸੈਕਟਰੀ ਪ੍ਰਭਜੋਤ ਸਿੰਘ ਦੀ ਅਗਵਾਈ ਹੇਠ ਹੋਇਆ ਹੈ। ਸਮੂਹ ਨਗਰ ਨਿਵਾਸੀਆਂ ਦਾ ਤੇ ਨਾਲ ਹੀ ਇਹ ਚੁੰਨੀ ਮਾਜਰਾ ਪਿੰਡ ਹੈ, ਉਹਨਾਂ ਦਾ ਵੱਡਾ ਸਹਿਯੋਗ ਹੈ। ਦੀ ਰਜਿੰਦਰਗੜ੍ਹ ਸਹਿਕਾਰੀ ਖੇਤੀਬਾੜੀ ਬਹੁਮੰਤਵੀ ਸੇਵਾ ਲਿਮਟਿਡ ਰਜਿੰਦਰਗੜ੍ਹ ਤੇ ਇੱਕ ਸਹਿਕਾਰਤਾ ਦਾ ਸਲੋਗਨ ਵੀ ਇੱਥੇ ਲਿਖਿਆ ਹੋਇਆ ਹੈ। ਸਹਿਕਾਰਤਾ ਦਾ ਮਤਲਬ ਹੈ ਆਪਸੀ ਮਦਦ ਦੁਆਰਾ ਆਪਣੀ ਮਦਦ ਆਪ ਕਰਨਾ ਹੀ ਸਹਿਕਾਰਤਾ ਹੈ। ਹੁਣ ਗੱਲ ਕਰਦੇ ਹਾਂ ਸਹਿਕਾਰੀ ਖੇਤੀਬਾੜੀ ਸਭਾ ਦੇ ਪ੍ਰਧਾਨ ਗੁਰਜੀਤ ਸਿੰਘ ਬਾਠ ਰਾਜਿੰਦਰਗੜ੍ਹ ਦੇ ਨਾਲ, ਉਹ ਕੀ ਕਹਿਣਾ ਚਾਹੁੰਦੇ ਨੇ ਸੁਸਾਇਟੀ ਦੇ ਪ੍ਰਬੰਧਾਂ ਬਾਰੇ। ਪਰ ਉਹਨਾਂ ਦਾ ਵੱਡਾ ਉਪਰਾਲਾ ਹੈ, ਬਹੁਤ ਹੀ ਵਧੀਆ ਦਫ਼ਤਰ ਬਣਾਇਆ ਹੋਇਆ ਹੈ ਕਿਸਾਨਾਂ ਦੇ ਲਈ, ਏਸੀ ਵੀ ਲੱਗਿਆ ਹੋਇਆ ਹੈ ਤਾਂ ਜੋ ਕਿਸਾਨ ਆਰਾਮ ਦੇ ਨਾਲ ਆ ਕੇ ਬੈਠ ਸਕਣ, ਗੱਲਬਾਤ ਕਰ ਸਕਣ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਜੀਤ ਸਿੰਘ ਬਾਠ, ਪ੍ਰਧਾਨ ਖੇਤੀਬਾੜੀ ਸਹਿਕਾਰੀ ਸਭਾ ਰਜਿੰਦਰਗੜ੍ਹ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਢਾਈ ਕੁ ਸਾਲ ਤੋਂ ਮੈਂ ਸਭਾ ਦਾ ਪ੍ਰਧਾਨ ਚੱਲਿਆ ਆ ਰਿਹਾ। ਦੋ ਪਿੰਡਾਂ ਦੀ ਇਹ ਸੁਸਾਇਟੀ ਹੈ। ਦੋਨਾਂ ਪਿੰਡਾਂ ਨੇ ਮੈਨੂੰ ਸਹਿਮਤੀ ਦੇ ਨਾਲ ਇਹ ਜਿਹੜੀ ਪ੍ਰਧਾਨਗੀ ਹੈ ਇਹ ਦਿੱਤੀ ਹੈ। ਜਦੋਂ ਮੈਂ ਪ੍ਰਧਾਨ ਬਣਿਆ ਸੀਗਾ, ਉਦੋਂ ਸੁਸਾਇਟੀ ਬਿਲਕੁਲ ਖਾਲੀ ਸੀ, ਕੋਈ ਮੁਲਾਜ਼ਮ ਨਹੀਂ ਸੀਗਾ। ਉਹ ਤੋਂ ਬਾਅਦ ਫਿਰ ਅਸੀਂ ਅਪਰੂਵਲ ਲੈ ਕੇ ਰਜਿਸਟਰਾਰ ਸਾਹਿਬ ਤੋਂ ਇੱਕ ਮੁਲਾਜ਼ਮ ਰੱਖਿਆ ਸੁਸਾਇਟੀ ਦੇ ਵਿੱਚ, ਜਿਹੜਾ ਸਕੱਤਰ ਦੀਆਂ ਸੇਵਾਵਾਂ ਨਿਭਾ ਰਿਹਾ, ਪ੍ਰਭਜੋਤ ਸਿੰਘ। ਜਦੋਂ ਇਹ ਸੁਸਾਇਟੀ ਮੈਨੂੰ ਮਿਲੀ ਆ, ਉਦੋਂ ਇਹ ਲਗਭਗ ਇੱਕ ਲੱਖ ਦੇ ਘਾਟੇ ਵਿੱਚ ਸੀਗੀ। ਅੱਜ ਜੇ ਅਸੀਂ ਦੇਖੀਏ, ਸੁਸਾਇਟੀ ਲਗਭਗ ਵੀਹ ਲੱਖ ਦੇ ਮੁਨਾਫੇ ਵਿੱਚ ਹੈ। ਪਿਛਲਾ ਵੀ ਅਸੀਂ ਕਵਰ ਕੀਤਾ ਇੱਕ ਲੱਖ ਰੁਪਈਆ, ਅਤੇ ਢਾਈ ਸਾਲਾਂ ਦੇ ਵਿੱਚ ਅਸੀਂ ਇੰਨਾ ਪੈਸਾ ਕਮਾਇਆ ਅਤੇ ਕੋਈ ਕਿਸੇ ਵੀ ਕਿਸਮ ਦੀ ਕੋਈ ਤੋਟ ਨਹੀਂ ਅਸੀਂ ਆਉਣ ਦਿੰਦੇ, ਭਾਵੇਂ ਦਵਾਈਆਂ ਨੇ, ਭਾਵੇਂ ਖਾਦ ਹੈ, ਭਾਵੇਂ ਕਰਜ਼ਾ ਹੈ, ਭਾਵੇਂ ਕੋਈ ਖੇਤੀ ਦੇ ਸੰਦ ਹੈ, ਬੜੇ ਵਾਜਬ ਕਿਰਾਏ 'ਤੇ ਅਸੀਂ ਦਿੰਦੇ ਹਾਂ। ਉਹ ਤੁਸੀਂ ਦੇਖਿਆ ਹੀ ਹੈ ਕਿ ਵੀਹ ਕਿਸਮ ਦੇ ਸਾਡੇ ਕੋਲ ਸੰਦ ਨੇ ਤਕਰੀਬਨ ਅਠੱਤੀ ਲੱਖ ਰੁਪਏ ਦੇ। ਬਾਕੀ ਸਾਢੇ ਤਿੰਨ ਕਰੋੜ ਤੋਂ ਉੱਤੇ ਅਸੀਂ ਕਰਜ਼ਾ ਦਿੰਦੇ ਹਾਂ ਜ਼ਿਮੀਂਦਾਰਾਂ ਨੂੰ, ਜਿਹਦੀ ਅੱਸੀ ਪਰਸੈਂਟ ਦੇ ਲਗਭਗ ਜਿਹੜੀ ਹੈ ਉਹ ਰਿਕਵਰੀ ਹੁੰਦੀ ਹੈ। ਅਤੇ ਸਾਡੇ ਇਸ ਬਿਲਡਿੰਗ ਦੇ ਵਿੱਚ, ਕਿਉਂਕਿ ਸਾਡੀ ਆਪਣੀ ਬਿਲਡਿੰਗ ਹੈ, ਇਹਦੇ ਵਿੱਚ ਹੀ ਸਾਡੇ ਕੋਆਪਰੇਟਿਵ ਬੈਂਕ ਦੀ ਬ੍ਰਾਂਚ ਆ, ਜਿੱਥੇ ਸ਼ਿਆਮ ਲਾਲ ਜੀ ਬਤੌਰ ਬ੍ਰਾਂਚ ਮੈਨੇਜਰ ਸੇਵਾਵਾਂ ਨਿਭਾ ਰਹੇ ਨੇ। ਬਹੁਤ ਵਧੀਆ ਬੰਦੇ ਨੇ। ਇਹਨਾਂ ਦਾ ਜਿਹੜਾ ਸਟਾਫ ਹੈ ਉਹ ਵੀ ਬਹੁਤ ਮਿਹਨਤੀ ਹੈ। ਇਹ ਵੀ ਦੋ ਤਿੰਨ ਸਕੀਮਾਂ ਬਹੁਤ ਵਧੀਆ ਕਾਮਯਾਬੀ ਨਾਲ ਚਲਾ ਰਹੇ ਨੇ, ਜਿਹਦੇ ਵਿੱਚ ਜੀ ਐਲ ਜੀ ਸਕੀਮ ਹੈ। ਇਹਦੇ ਅਧੀਨ ਇਸਤਰੀਆਂ ਨੂੰ ਇਹ ਲੋਨ ਦਿੰਦੇ ਆ, ਜਿਵੇਂ ਸੈਲਫ ਹੈਲਪ ਗਰੁੱਪ ਹੋ ਗਏ, ਅਤੇ ਦੂਜੀ ਕੇ ਸੀ ਸੀ ਲੋਨ ਜਿਹੜਾ ਇਹ ਕਾਫੀ ਇਹਨਾਂ ਨੇ ਵੰਡੇ ਹੈ। ਤੀਸਰਾ ਜਿਹੜੀ ਸਕੀਮ ਹੈ ਉਹ ਮੁਲਾਜ਼ਮਾਂ ਲਈ ਹੈ, ਜਿਹੜੀ ਬੜੀ ਲਾਹੇਵੰਦ ਹੈ। ਕੋਈ ਬਹੁਤੀ ਫਾਰਮੈਲਿਟੀ ਨਹੀਂ ਹੈਗੀ, ਦੋ ਚਾਰ ਡਾਕੂਮੈਂਟ ਹੈ, ਉਹ ਭਰਵਾ ਕੇ ਇਹ ਨਾਲ ਦੀ ਨਾਲ ਜਿਹੜਾ ਕਰਜ਼ਾ ਉਹ ਦੇ ਦਿੰਦੇ ਨੇ। ਜਿਵੇਂ ਸੁਸਾਇਟੀ ਦੀ ਸਰਵਿਸ ਬਹੁਤ ਵਧੀਆ ਹੈ ਸਾਡੇ ਮੈਂਬਰਾਂ ਲਈ ਅਤੇ ਆਮ ਲੋਕਾਂ ਲਈ, ਉਸੇ ਤਰ੍ਹਾਂ ਹੀ ਬੈਂਕ ਦੀਆਂ ਸੇਵਾਵਾਂ ਵੀ ਬਹੁਤ ਵਧੀਆ ਨੇ। ਸਾਡਾ ਪੂਰਾ ਤਾਲਮੇਲ ਆ। ਅਸੀਂ ਤਾਲਮੇਲ ਦੇ ਨਾਲ ਦੋਵੇਂ ਇੰਸਟੀਟਿਊਸ਼ਨਾਂ ਕੰਮ ਕਰ ਰਹੀਆਂ ਅਤੇ ਕਿਸੇ ਕਿਸਮ ਦੀ ਵੀ ਔਖ ਅਸੀਂ ਕਿਸਾਨਾਂ ਨੂੰ ਨਹੀਂ ਆਉਣ ਦਿੰਦੇ।
ਬਾਠ ਸਾਹਿਬ, ਕਿਸਾਨਾਂ ਦੇ ਲਈ ਹੋਰ ਕੀ ਉਪਰਾਲਾ ਕਰ ਰਹੇ ਜੀ?
ਹਾਂਜੀ, ਇਸ ਤੋਂ ਇਲਾਵਾ ਅਸੀਂ ਭਵਿੱਖ ਦੇ ਵਿੱਚ ਕਿਸਾਨਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਅਸੀਂ ਲਗਭਗ ਅਠਾਰਾਂ ਖੇਤੀ ਦੇ ਸੰਦ ਹੋਰ ਅਪਲਾਈ ਕੀਤੇ ਆ, ਜਿਹੜੇ ਕਿ ਸਾਨੂੰ ਸਬਸਿਡੀ 'ਤੇ ਮਿਲਣੇ ਆ, ਜਿਹਦੇ ਵਿੱਚ ਦੋ ਵੱਡੇ ਟਰੈਕਟਰ ਨੇ ਅਤੇ ਦੋ ਬੇਲਰ ਹੈਗੇ ਆ, ਕਿਉਂਕਿ ਬੇਲਰ ਦੀ ਅੱਜ ਕੱਲ੍ਹ ਡਿਮਾਂਡ ਬਹੁਤ ਜ਼ਿਆਦਾ ਮਿਲ ਨਹੀਂ ਰਿਹਾ। ਅਗਰ ਸੁਸਾਇਟੀ 'ਚ ਅਸੀਂ ਲੈ ਆਉਂਦੇ ਹਾਂ, ਉਹਦੇ ਨਾਲ ਇੱਕ ਤਾਂ ਕਿਸਾਨਾਂ ਨੂੰ ਸਹੂਲਤ ਮਿਲੂਗੀ, ਦੂਜਾ ਜਿਹੜੀ ਸੁਸਾਇਟੀ ਨੂੰ ਵੀ ਮੁਨਾਫਾ ਹੋਊਗਾ ਉਹਦੇ ਵਿੱਚ। ਸੋ ਇਹ ਅਸੀਂ ਭਵਿੱਖ ਦੇ ਵਿੱਚ ਕਰ ਰਹੇ ਹਾਂ।